ਵਾਲਾ। ਮੈਂ ਕੋਈ ਚਮਤਕਾਰ ਨਹੀਂ ਦੱਸਣਾ, ਕੋਈ ਕਹਾਣੀਆਂ ਨਹੀਂ ਸੁਣਾਉਣੀਆਂ, ਮੈਂ ਤਾਂ ਇਹ ਕਰਨਾ ਵੀ ਆਪਾਂ ਕਰ ਕੀ ਰਹੇ ਆ, ਕਰਨਾ ਆਪਾਂ ਕੀ ਸੀ ਰੋਜ਼ਮਰਰਾ ਦੀ ਜ਼ਿੰਦਗੀ ਦੇ ਵਿੱਚ। ਉਹ ਸਿਰਫ ਸੌਖੇ ਤਰੀਕੇ ਢੰਗ ਨਾਲ ਮੈਂ ਤੁਹਾਨੂੰ ਦੱਸਣਾ ਚਾਹੁੰਦਾ। ਵਾਹਿਗੁਰੂ ਸਿਮਰਨ, ਆਪਾਂ ਸਾਰਿਆਂ ਨੂੰ ਪਤਾ ਹੈ ਵਾਹਿਗੁਰੂ ਸਿਮਰਨ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪੰਜ ਪਿਆਰੇ ਦਾਤ ਦਿੰਦੇ ਆ ਗੁਰਮੰਤਰ ਦੀ, ਵਾਹਿਗੁਰੂ। ਹੁਣ ਮੈਡੀਕਲ ਸਾਇੰਸ ਕੀ ਹੈ, ਸਾਇੰਟਿਸਟ ਕੀ ਕਹਿੰਦੇ ਆ, ਸੁਣੋ ਧਿਆਨ ਨਾਲ। ਸਾਇੰਟਿਸਟ ਉਹ ਕਹਿੰਦੇ ਜਦੋਂ ਤੁਸੀਂ ਸਿਮਰਨ ਕਰੋਗੇ ਨਾ, ਉਦੋਂ ਕੀ ਹੁੰਦਾ, ਸਾਡੇ ਬ੍ਰੇਨ ਦੇ ਵਿੱਚ ਨਾ ਇੱਕ ਸੈੱਲ ਹੈ, ਸੈੱਲ ਬਹੁਤ ਛੋਟੇ ਛੋਟੇ ਬਰੀਕ ਬਰੀਕ ਸੈੱਲ, ਰਾਈ ਤੋਂ ਵੀ ਬਰੀਕ ਸੈੱਲ ਨੇ। ਕਹਿੰਦੇ ਇਹ ਸੈੱਲ ਦੇ ਵਿੱਚ ਨਾ ਇੱਕ ਐਨਰਜੀ ਬਣਦੀ ਹੈ, ਉਹ ਉਹਨੂੰ ਪਾਵਰ ਦਿੰਦੀ ਹੈ, ਪਾਵਰ। ਵਾਹਿਗੁਰੂ, ਆਹ ਪਾਵਰ ਮਿਲ ਗਈ ਉਹਨੂੰ। ਕਹਿੰਦੇ ਤੁਸੀਂ ਜਿੰਨੇ ਮਰਜ਼ੀ ਦੁਖੀ ਹੋ, ਪਰੇਸ਼ਾਨ ਹੋ, ਜਿੰਨੇ ਅੱਤ ਮਰਜ਼ੀ ਦਰਜੇ ਦੇ ਤੁਸੀਂ ਮਤਲਬ ਕਿ ਕਰਜ਼ਿਆਂ ਥੱਲੇ ਦੱਬੇ ਹੋ, ਤੁਹਾਡੇ ਦਿਮਾਗ ਨੇ ਨਾ ਕੰਮ ਕਰਨਾ ਸ਼ੁਰੂ ਕਰ ਦੇਣਾ ਵੀ ਇਹਦਾ ਹੱਲ ਕਿੱਥੋਂ ਕੱਢਾਂ ਮੈਂ। ਹੱਲ ਤਾਂ ਨਿਕਲੂਗਾ ਜਦੋਂ ਅਸੀਂ ਆਪਣਾ ਧਿਆਨ ਬ੍ਰਹਮ ਚ ਲਾਵਾਂਗੇ। ਬ੍ਰਹਮ ਫਿਰ ਸਾਨੂੰ ਪਾਵਰ ਦਿੰਦਾ। ਦੇਖੋ ਇਹ ਚੀਜ਼ਾਂ ਮੈਂ ਆਪ ਪ੍ਰੈਕਟੀਕਲ ਕਰਕੇ ਦੇਖੀਆਂ ਨੇ ਰੋਜ਼, ਤੇ ਮੈਨੂੰ ਸੋਲਾਂ ਸਾਲ ਹੋ ਗਏ ਇਹ ਚੀਜ਼ਾਂ ਕਰਦਿਆਂ ਨੂੰ, ਕੰਮ ਕਰਦਿਆਂ ਨੂੰ, ਤਾਂ ਮੈਂ ਬਹੁਤ ਵਿਸ਼ਵਾਸ ਨਾਲ ਤੁਹਾਨੂੰ ਇਹ ਗੱਲ ਕਹਿ ਪਾ ਰਿਹਾ। ਜੇ ਮੈਂ ਨਾ ਕਰਿਆ ਹੁੰਦਾ, ਮੈਂ ਸਿਰਫ ਸੁਣਿਆ ਪੜ੍ਹਿਆ ਹੁੰਦਾ, ਮੇਰੇ 'ਚ ਇੰਨਾ ਦਮ ਨਹੀਂ ਹੋਣਾ ਤੇ ਮੈਂ ਖੜ ਕੇ ਕੌਨਫੀਡੈਂਟਲੀ ਤੁਹਾਨੂੰ ਇਹ ਗੱਲ ਸਮਝਾ ਦੇਵਾਂ। ਮੈਂ ਫੇਰ ਕਰਦਾ ਸਿਮਰਨ, ਠੀਕ ਹੈ, ਤੁਸੀਂ ਮੈਨੂੰ ਧਿਆਨ ਨਾਲ ਦੇਖਿਓ, ਫਿਰ ਮੈਂ ਤੁਹਾਡੇ ਸਾਰਿਆਂ ਤੋਂ ਕਰਾਉਣਾ ਹੈ। ਉਦੋਂ ਤੁਸੀਂ ਅੱਖਾਂ ਬੰਦ ਕਰਕੇ ਧਿਆਨ ਲਾਇਓ, ਤੁਸੀਂ ਆਪਣੇ ਆਪ ਦੇਖਿਓ ਤੁਹਾਡੇ 'ਚ ਪਾਵਰ ਕਿੰਨੀ ਵੱਧਦੀ ਆਪਣੇ ਆਪ ਅੰਦਰ। ਪਹਿਲਾਂ ਮੈਂ ਕਰਦਾ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਹੁਣ ਹੁਣ ਇਹ 'ਚ ਧਿਆਨ ਜਪਜੀ ਸਾਹਿਬ ਤੇ ਆਪਾਂ ਫੇਰ ਜਪਜੀ ਸਾਹਿਬ ਤੇ ਆਉਂਦੇ ਹਾਂ। ਮਹਾਰਾਜ ਕਹਿੰਦੇ ਆ, ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਦੇਖੋ ਸਮਝਾ ਰਹੇ ਆ ਨਾ ਗੁਰੂ ਨਾਨਕ ਦੇਵ ਜੀ, ਸਮਝਾਉਣ, ਗੁਰਬਾਣੀ ਸਮਝਾਉਣ ਲਈ ਸੀਗੀ। ਮਹਾਰਾਜ ਕਹਿੰਦੇ ਆ ਜਿਹਨੇ ਨਾਮ ਧਿਆਇਆ, ਧਿਆਉਣ ਦਾ ਅਰਥ ਕੀ ਹੈ? ਵੀ ਬੜਾ ਧਿਆਨ ਨਾਲ ਜਪਿਆ, ਧਿਆਨ ਨਾਲ ਜਪਿਆ, ਗਏ ਮਸਕਤ ਘਾਲ। ਮਸਕਤ ਕੀ ਹੈ? ਮਿਹਨਤ ਨਾਲ ਜਪਿਆ। ਇਹ ਚ ਮਿਹਨਤ ਦਾ ਕੰਮ ਕੀ ਹੈ? ਮਿਹਨਤ ਦਾ ਕੰਮ ਇਹ ਹੈ ਵੀ ਰੋਜ਼ ਪੰਜ ਸੱਤ ਮਿੰਟ ਜਪਣਾ ਤੇ ਆਪਣੇ ਮਨ ਦੇ ਫੁਰਨਿਆਂ ਤੇ ਕੰਟਰੋਲ ਕਰਨੀ ਸ਼ੁਰੂ ਕਰਨੀ ਹੈ। ਨਾਨਕ ਤੇ ਮੁਖ ਉਜਲੇ, ਉਹਨਾਂ ਦੇ ਚਿਹਰੇ ਖਿੜੇ ਰਹਿੰਦੇ ਆ। ਖਿੜਨ ਹੁਣ ਜਿਨ੍ਹਾਂ ਦੇ ਚਿਹਰੇ ਖਿੜੇ ਨਹੀਂ ਹੈਗੇ, ਸਮਝ ਲਓ ਉਹ ਚਿੰਤਾ ਰੋਗ 'ਚ ਫਸੇ ਹੋਏ ਆ, ਉਹਨਾਂ ਨੂੰ ਗੁਰਬਾਣੀ ਦਾ ਗਿਆਨ ਨਹੀਂ, ਉਹਨਾਂ ਨੂੰ ਜ਼ਿੰਦਗੀ ਦਾ ਕਨਸੈਪਟ ਨਹੀਂ ਸਮਝ ਆਇਆ। ਹੁਣ ਤੁਸੀਂ ਅੱਖਾਂ ਬੰਦ ਕਰੋ ਇੱਕ ਮਿੰਟ ਲਈ, ਆਪਾਂ ਕਰਨਾ, ਆਪਾਂ ਸਿਰਫ ਟ੍ਰੇਨਿੰਗ ਦੇਣੀ ਹੈ, ਬਾਕੀ ਤੁਸੀਂ ਆਪਣੀ ਘਰੇ ਪ੍ਰੈਕਟਿਸ ਆਪ ਕਰਨੀ ਹੈ। ਆਹ ਲਾਹਾ ਲੈ ਲਓ, ਜ਼ਿੰਦਗੀ ਦਾ ਪਤਾ ਨਹੀਂ ਘੰਟੇ ਨੂੰ ਹੈਗੀ ਹੈ ਨਹੀਂ ਹੈਗੀ, ਪਰ ਇੱਕ ਤਾਂ ਰਹੂਗਾ ਵੀ ਮੈਂ ਹਾਂ ਵੀ ਮੈਂ ਸਿੱਖ ਲਿਆ, ਅੱਜ ਤੋਂ ਬਾਅਦ ਇਹਦੇ ਉੱਤੇ ਮੈਂ ਕੰਮ ਕਰਨਾ, ਕਿਉਂਕਿ ਨਾਮ ਧਿਆਨ ਨੇ ਹੀ ਸਾਥ ਦੇਣਾ, ਬਾਕੀ ਸਭ ਨੇ ਛੱਡ ਜਾਣਾ ਸਾਥ। ਇੰਨੀ ਗੱਲ ਚੇਤਾ ਰੱਖਿਓ।
ਹੁਣ ਆਪਾਂ ਸਾਰਿਆਂ ਨੇ ਇਕੱਠਿਆਂ ਨੇ ਕਰਨਾ, ਅੱਖਾਂ ਕਰ ਲਓ ਬੰਦ ਸਾਰੇ ਜਾਣੇ, ਜਿਹੜੇ ਜਿੱਥੇ ਹੈਗੇ ਆਪਣੀ ਅਵਸਥਾ 'ਚ ਉਤਰ ਆਓ, ਅੱਖਾਂ ਕਰ ਲਓ ਬੰਦ। ਇਹ 'ਚ ਸ਼ਰਮਾਉਣ ਦੀ, ਸੰਗਣ ਦੀ ਲੋੜ ਨਹੀਂ, ਕਿਉਂਕਿ ਬੜੀ ਜ਼ਰੂਰੀ ਚੀਜ਼ ਹੈ ਇਹ। ਮੈਂ ਸ਼ੁਰੂ ਕਰੂੰਗਾ, ਨਾਲ ਤੁਸੀਂ ਵੀ ਬੋਲਣਾ ਸ਼ੁਰੂ ਕਰੀਏ, ਪੂਰਾ ਜ਼ੋਰ ਲਾ ਕੇ ਜਿੰਨਾ ਲਾ ਸਕਦੇ ਹੋ ਤੁਸੀਂ। ਵਾਹਿਗੁਰੂ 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 ਵਾਹਿਗੁਰੂ।
ਲਾਈਫ ਕੋਚ ਬਹੁਤ ਹੀ ਖੂਬਸੂਰਤ ਵਿਚਾਰਾਂ ਦੇ ਨਾਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚੋਂ ਵੱਖ-ਵੱਖ ਪੰਕਤੀਆਂ ਵਿਆਖਿਆ ਸਹਿਤ ਸਾਂਝੀਆਂ ਕਰਦਿਆਂ ਸਾਨੂੰ ਜ਼ਿੰਦਗੀ ਦੇ ਅਰਥ ਸਮਝਾਏ ਨੇ। ਸੋ ਇਸ ਤਰ੍ਹਾਂ ਦੇ ਵਿਚਾਰਾਂ ਦੀ ਅੱਜ ਸਮਾਜ ਨੂੰ ਵੱਡੀ ਲੋੜ ਆ। ਬਹੁਤ ਘੱਟ ਪ੍ਰਚਾਰਕ ਨੇ ਜਿਹੜੇ ਇਸ ਤਰ੍ਹਾਂ ਦੇ ਵਿਚਾਰ ਲੈ ਕੇ ਮੰਚਾਂ ਤੇ ਆਉਂਦੇ ਨੇ, ਚੱਲਦੇ ਰਹਿਣੇ ਚਾਹੀਦੇ ਨੇ। ਇਸ ਤਰ੍ਹਾਂ ਦੇ ਵਿਚਾਰਾਂ ਨਾਲ ਹੀ, ਗੁਰਬਾਣੀ ਦੇ ਲੜ ਲੱਗ ਕੇ ਹੀ ਅਸੀਂ ਆਪਣੀ ਜ਼ਿੰਦਗੀ ਨੂੰ ਉਸਾਰੂ ਵਾਲੇ ਪਾਸੇ ਲਾ ਕੇ ਵਧੀਆ ਢੰਗ ਦੇ ਨਾਲ ਬਤੀਤ ਕਰ ਸਕਦੇ ਹਾਂ। ਪ੍ਰਧਾਨ ਡਾਕਟਰ ਭੀਮ ਰਾਓ ਮਜ਼ਦੂਰ ਯੂਨੀਅਨ, ਉਹ ਵੀ ਆਪਣੇ ਜੋ ਸਮਾਂ ਜਾਇਜ਼ ਲੱਗੇ। ਸਰਦਾਰ ਚਰਨਜੀਤ ਸਿੰਘ ਐਸਡੀਐਮ ਪੈਲ, ਉਹਨਾਂ ਵੱਲੋਂ ਨਵਜੋਤ ਤਿਵਾੜੀ ਜੀ ਪਹੁੰਚੇ ਨੇ, ਉਹਨਾਂ ਦਾ ਇੱਥੇ ਪਹੁੰਚਣ ਤੇ ਹਾਰਦਿਕ ਸਵਾਗਤ ਜੀ ਆਇਆਂ ਨੂੰ। ਰਜੀਆ ਭੱਠਲ ਪ੍ਰਧਾਨ ਮਹਿਲਾ ਵਿੰਗ, ਹਲਕਾ ਪੈਲ ਤੋਂ, ਉਹ ਵੀ ਪਹੁੰਚੇ ਹੋਏ ਨੇ। ਗਗਨਦੀਪ ਸਿੰਘ ਘੁਡਾਣੀ, ਉਹ ਵੀ ਪਹੁੰਚੇ ਹੋਏ ਨੇ। ਸੋ ਇਹਨਾਂ ਤੋਂ ਇਲਾਵਾ ਹੋਰ ਬਹੁਤ ਸਾਰੀਆਂ ਸ਼ਖਸੀਅਤਾਂ, ਜਿਨ੍ਹਾਂ ਦੇ ਵਿੱਚ ਮੀਡੀਆ ਕਰਮੀ ਸਰਦਾਰ ਸੁਖਦੇਵ ਸਿੰਘ ਬਿਲਾਸਪੁਰ ਆਪਣਾ ਇੰਡੀਆ ਚੈਨਲ ਤੋਂ ਪਹੁੰਚੇ ਨੇ, ਜਗਤਾਰ ਸਿੰਘ ਘੁਡਾਣੀ ਟੀਆਰਸੀ ਚੈਨਲ ਤੋਂ ਪਹੁੰਚੇ ਨੇ, ਸਰਦਾਰ ਹਰਵਿੰਦਰ ਸਿੰਘ ਸੁਰਖਾਬ ਟੀਵੀ ਚੈਨਲ ਤੋਂ ਪਹੁੰਚੇ ਨੇ। ਅਸੀਂ ਮੰਚ ਵੱਲੋਂ ਇਹਨਾਂ ਮੀਡੀਆ ਕਰਮੀਆਂ ਦਾ ਵੀ ਇੱਥੇ ਪਹੁੰਚਣ ਤੇ ਸਵਾਗਤ ਕਰਦੇ ਹਾਂ, ਜੀ ਆਇਆਂ ਨੂੰ ਕਹਿੰਦੇ ਹਾਂ। ਸੋ ਮੈਂ
ਆ, ਅਸੀਂ ਜ਼ਿਆਦਾਤਰ ਉਹਦੇ ਬਾਰੇ ਸੋਚਦੇ ਹਾਂ ਜਾਂ ਫਿਰ ਭਵਿੱਖ ਦੇ ਵਿੱਚ ਰਹਿੰਦੇ ਹਾਂ ਤੇ ਸਾਡਾ ਆਉਣ ਵਾਲਾ ਸਮਾਂ ਕਿਹੋ ਜਿਹਾ ਹੋਵੇਗਾ। ਵਰਤਮਾਨ ਦੇ ਵਿੱਚ ਅਸੀਂ ਨਹੀਂ ਜਾਂਦੇ। ਜਦੋਂ ਇਸ ਤਰ੍ਹਾਂ ਦੀ ਅਸੀਂ ਕੋਈ ਯੋਗ ਸਾਧਨਾ ਕਰਾਂਗੇ, ਜਿਵੇਂ ਇਹਨਾਂ ਨੇ ਦੱਸਿਆ, ਤੇ ਅਸੀਂ ਵਰਤਮਾਨ ਵਿੱਚ ਜਾ ਕੇ ਪਰਮਾਤਮਾ ਨਾਲ ਗੱਲ ਕਰ ਸਕਦੇ ਹਾਂ। ਸੋ ਮੇਰੇ ਬੈਠੇ ਦੇ ਇੱਕ ਮਨ ਦੇ ਵਿੱਚ ਵਿਚਾਰ ਆਇਆ, ਕਿਸੇ ਵਕਤ ਪੰਜ ਸੱਤ ਸਾਲ ਪਹਿਲਾਂ ਮੈਂ ਨੈਣਾ ਦੇਵੀ ਗਿਆ ਸੀ ਤੇ ਮੇਰੇ ਨਾਲ ਇੱਕ ਵਿਅਕਤੀ ਜਿਸ ਨੂੰ ਪੋਲੀਓ ਹੋਇਆ ਹੋਇਆ, ਸਾਡੇ ਪਿੰਡ ਦਾ ਹੀ ਸੀ, ਤੇ ਮੈਂ ਉੱਥੇ ਉੱਤੇ ਤਰਸ ਖਾ ਰਿਹਾ ਸੀ। ਮੈਂ ਕਿਹਾ, ਯਾਰ ਤੂੰ ਕਿਵੇਂ ਤਾਹਾਂ ਤੱਕ ਚੜ੍ਹਾਈ ਚੜ੍ਹੇਂਗਾ ਤੁਰ ਕੇ, ਤੂੰ ਬੱਸ ਤੇ ਚਲਿਆ ਜਾ। ਤਾਂ ਉਹ ਕਹਿੰਦਾ, ਮੇਰੇ ਤੇ ਤਰਸ ਨਾ ਖਾ, ਆਪਾਂ ਗਾਹਾਂ ਚੱਲ ਕੇ ਦੇਖਦੇ ਹਾਂ। ਅੱਧ ਵਿੱਚ ਜਾ ਕੇ ਮੈਂ ਥੱਕ ਗਿਆ, ਲੇਕਿਨ ਉਸ ਦਾ ਹੌਸਲਾ ਨਹੀਂ ਟੁੱਟਿਆ। ਸੋ ਇੱਥੋਂ ਇਹ ਸਿੱਧ ਹੁੰਦਾ ਸੀ, ਮੈਂ ਵੀ ਇਸ ਗੱਲ ਨੂੰ ਮੰਨਦਾ, ਪਰ ਲੇਕਿਨ ਕਿਤੇ ਨਾ ਕਿਤੇ ਕਮੀ ਰਹਿ ਜਾਂਦੀ ਆ। ਕਿਸੇ ਵਕਤ ਦੀ ਗੱਲ ਆ, ਦੋ ਮਿੰਟ ਦਾ ਮੈਂ ਸਮਾਂ ਲਵਾਂਗਾ, ਕਿ ਰਾਜਾ ਜਨਕ ਦੀ ਜਿਹੜੀ ਸਭਾ ਸੀ, ਉਹਦੇ ਵਿੱਚ ਇੱਕ ਐਸਾ ਵਿਅਕਤੀ ਆਉਂਦਾ, ਐਸਾ ਮਹਾਂਪੁਰਖ ਆਉਂਦਾ ਅਸ਼ਟਾਵਕਰ, ਜਿਸ ਦੇ ਸਰੀਰ ਵਿੱਚ ਅੱਠ ਬਲ ਸੀ। ਉਹ ਜਦੋਂ ਚੱਲਦਾ ਸੀ ਤਾਂ ਅੱਠ ਬਲ ਉਸਦੇ ਸਰੀਰ ਦੇ ਵਿੱਚ ਪੈਂਦੇ ਸੀ। ਪਰ ਲੇਕਿਨ ਜੋ ਰਾਜਾ ਜਨਕ ਸੀ, ਉਹ ਬਹੁਤ ਸੂਝਵਾਨ ਸੀ। ਉਸਨੇ ਆਪਣਾ ਰਾਜਗੁਰੂ ਉਸ ਨੂੰ ਮੰਨਿਆ, ਅਸ਼ਟਾਵਕਰ ਨੂੰ। ਉਸਦਾ ਪਿਤਾ ਵੀ ਜਿਹੜਾ ਸੀ ਰਿਸ਼ੀ ਮੁਨੀ, ਉਹ ਵੀ ਅਸ਼ਟਾਵਕਰ ਦੇ ਅਸ਼ਟਾਵਕਰ ਦੇ ਪਿਤਾ ਜੀ, ਉਹ ਵੀ ਉਸਦੇ ਦਰਬਾਰ ਦੇ ਵਿੱਚ ਰਾਜਾ ਜਨਕ ਦੇ ਰਾਜਗੁਰੂ ਸੀ। ਪਰ ਲੇਕਿਨ ਜਦੋਂ ਉਸਨੇ ਜਾ ਕਰਕੇ ਸਿੱਧਾ ਰਾਜਾ ਜਨਕ ਨੂੰ ਕਿਹਾ ਕਿ ਆਪਣੇ ਪਿਤਾ ਜੀ ਨੂੰ ਮਿਲਣ ਗਿਆ ਸੀ, ਤਾਂ ਉਹ ਸਾਰੇ ਦੇਖ ਕੇ ਉਸ ਨੂੰ ਉਸਦੇ ਸਰੀਰ ਦੇ ਅੱਠ ਵਲ ਦੇਖ ਕੇ ਹੱਸ ਪਏ ਤੇ ਹਲਕਾ ਜਿਹਾ ਅਸ਼ਟਾਵਕਰ ਵੀ ਮੁਸਕਰਾਇਆ।
ਰਾਜਾ ਜਨਕ ਹੈਰਾਨੀ ਨਾਲ ਅਸ਼ਟਾਵਕਰ ਜੀ ਨੂੰ ਪੁੱਛਦਾ ਕਿ ਇਹ ਤਾਂ ਹੱਸੇ ਨੇ ਤੁਹਾਡੇ ਸਰੀਰ ਕਰਕੇ, ਇਹਨਾਂ ਦਾ ਤਾਂ ਮੈਂ ਹਾਸੇ ਦਾ ਕਾਰਨ ਜਾਣਦਾ, ਪਰ ਲੇਕਿਨ ਤੁਸੀਂ ਵੀ ਥੋੜ੍ਹਾ ਜਿਹਾ ਮੁਸਕਰਾਏ ਹੋ, ਤੁਹਾਡੀ ਮੁਸਕਰਾਹਟ ਦਾ ਕੀ ਕਾਰਨ ਆ? ਉਹ ਕਹਿੰਦੇ ਵੀ ਅਸੀਂ ਹੱਸੇ ਆ ਵੀ ਇਹ ਜਿਹੜੇ ਚਮਾਰਾਂ ਦੀ ਮਹਿਫਿਲ ਆ, ਜਿਹੜੇ ਕੇਵਲ ਤੇ ਕੇਵਲ ਇਹਨਾਂ ਨੂੰ ਚੰਮ ਦਿਖਾਈ ਦਿੰਦਾ, ਇਹਨਾਂ ਨੂੰ ਇਨਸਾ- ਇਨਸਾਨ ਦੇ ਅੰਦਰਲੀ ਰੂਹ ਨਹੀਂ ਦਿਖਾਈ ਦਿੰਦੀ। ਉਹ ਗੱਲ ਸਿੱਧ ਕਰਦੀ ਸੀ ਵੀ ਕੋਈ ਵੀ ਵਿਅਕਤੀ ਸਮਾਜ ਦਾ ਤੁਸੀਂ ਹਿੱਸਾ ਹੋ। ਗੁਰਜੰਟ ਸਿੰਘ ਜੀ ਮੈਨੂੰ ਜਿਹੜੀ ਵੀ ਸੇਵਾ ਲਾਉਣਗੇ, ਜੋ ਵੀ ਮੈਨੂੰ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਮੈਂ ਪਹਿਲੀ ਵਾਰ ਇਹਨਾਂ ਨੂੰ ਮਿਲ ਰਿਹਾ ਤੇ ਮੈਂ ਉਸ ਤੇ ਪੂਰਾ ਉਤਰੂੰਗਾ। ਸਾਰੀ ਸੰਗਤ ਦਾ ਧੰਨਵਾਦ ਕਰਦਾ। ਕੋਈ ਕਮੀ ਨਹੀਂ ਤੁਹਾਡੇ ਵਿੱਚ, ਸਾਡੇ ਵਿੱਚ ਕਮੀ ਹੋ ਸਕਦੀ ਹੈ ਜਿਹੜੇ ਅਸੀਂ ਸਰੀਰ ਦੇ ਪੂਰੇ ਤੁਰੇ ਫਿਰਦੇ ਹਾਂ, ਲੇਕਿਨ ਤੁਸੀਂ ਬਿਲਕੁਲ ਅਸੀਂ ਤੁਹਾਡਾ ਸਾਥ ਦਿਆਂਗੇ। ਜਿਵੇਂ ਇਹ ਕੰਮ ਕਰਦੇ ਨੇ, ਮੈਂ ਵੀ ਇਹਨਾਂ ਦੀ ਵਿੱਚ ਸ਼ਾਮਲ ਹੋ ਕੇ ਕੋਸ਼ਿਸ਼ ਕਰੂੰਗਾ ਕਿ ਕੋਈ ਹਿੱਸਾ ਪਾਈਏ, ਸਮਾਜ ਨੂੰ ਚੰਗਾ ਬਣਾਈਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਐਸੋਸੀਏਸ਼ਨ ਜਿਹੜੇ ਗੁਰਜੰਟ ਜੀ ਆ, ਪਹਿਲਾਂ ਤਾਂ ਇਹਨਾਂ ਦਾ ਮੈਂ ਬਹੁਤ ਧੰਨਵਾਦ ਕਰਦਾ ਕਿ ਇਹਨਾਂ ਨੇ ਸਾਨੂੰ ਇੱਥੇ ਸੱਦਿਆ ਤੇ ਇੱਕ ਹੈਂਡੀਕੈਪ ਦੇ ਲਈ ਇੰਨੀ ਜ਼ਿਆਦਾ ਮਿਹਨਤ ਕਰ ਰਹੇ ਹਨ ਕਿ ਹੈਂਡੀਕੈਪ ਵਰਗ ਦੇ ਲੋਕ ਜਿਹੜੇ ਮਤਲਬ ਆਪਣੇ ਆਪ ਨੂੰ ਐਸੇ ਇਸ ਤਰ੍ਹਾਂ ਸਮਝਦੇ ਨੇ ਕਿ ਅੰਦਰ ਸੱਚ ਹੋਊਗਾ ਤਾਂ ਪ੍ਰਮਾਤਮਾ ਤੁਹਾਡੇ ਨਾਲ ਚੱਲੂਗਾ। ਪ੍ਰਮਾਤਮਾ ਆਪਣੇ ਆਪ ਹੀ ਨਾਲ ਚੱਲਦਾ ਜਦੋਂ ਅਸੀਂ ਸੱਚ ਦੀ ਆਵਾਜ਼ ਚੁੱਕਦੇ ਹਾਂ ਤੇ ਸੱਚ ਬੋਲਾਂਗੇ। ਗੁਰਬਾਣੀ ਦੇ ਵਿੱਚ ਇਹੀ ਹੈ ਕਿ ਗੁਰਬਾਣੀ ਇਹੀ ਕਹਿ ਰਹੀ ਆ ਕਿ ਤੁਸੀਂ ਸੱਚ ਸੱਚ ਅੰਦਰ ਰੱਖੋਗੇ ਤਾਂ ਪਰਮਾਤਮਾ ਤੁਹਾਡੇ ਨਾਲ ਆਪੇ ਹੀ ਨਾਲ ਨਾਲ ਚੱਲੂਗਾ। ਤੇ ਇੱਕ ਮੈਂ ਗੱਲ ਹੋਰ ਕਹਿਣੀ ਚਾਹੁੰਦਾ ਹਾਂ ਕਿ ਮੇਰੇ ਜਿਹੜੇ ਇੱਥੇ ਭਰਾ, ਭੈਣ ਜੀ, ਮਾਤਾਵਾਂ ਬੈਠੀਆਂ ਹੋਈਆਂ, ਮੈਂ ਸਿਰਫ ਇੱਕ ਮਿੰਟ ਲਊਂਗਾ, ਕਿਉਂਕਿ ਸਾਡੇ ਜਿਹੜਾ ਹੈਂਡੀਕੈਪ ਵਰਗ ਆ, ਹੈਂਡੀਕੈਪ ਵਰਗ ਦੇ ਨਾਲ ਆਮ ਲੋਕ ਨਹੀਂ ਖੜੇ ਹੁੰਦੇ। ਕੁਝ ਲੋਕ ਐਸੇ ਆ ਕਿ ਸਾਡੇ ਨਾਲ ਤੁਰਨ ਲੱਗੇ ਤਾਂ ਕਿ ਨਾਲ ਖੜਨ ਲੱਗੇ ਵੀ ਸ਼ਰਮ ਕਰਦੇ ਆ ਕਿ ਇਹ ਯਾਰ ਹੈਂਡੀਕੈਪ ਹੈ, ਇੱਥੋਂ ਅਸੀਂ ਪਰੇ ਹੋ ਜਾਈਏ। ਤੇ ਅਸੀਂ ਇਹ ਜਿਹੜੀਆਂ ਗੱਲਾਂ ਅੱਜ ਇੰਨੀ ਮੇਰੀ ਸੰਤਾਲੀ ਸਾਲ ਦੀ ਉਮਰ ਹੋ ਗਈ ਹੈ, ਅਸੀਂ ਇਹ ਚੀਜ਼ਾਂ ਭੁਗਤ ਚੁੱਕੇ ਆ ਕਿ ਹੈਂਡੀਕੈਪ ਦੇ ਨਾਲ ਕੋਈ ਬੰਦਾ ਖੜਨ ਨੂੰ ਤਿਆਰ ਨਹੀਂ। ਜੇ ਖੜਦਾ ਉਹ ਆਪਣੇ ਆਪ ਨੂੰ ਸ਼ਰਮ ਮਹਿਸੂਸ ਕਰਦਾ। ਉਹਦੇ ਵਿੱਚ ਕੀ ਆ, ਉਹਦੇ ਵਿੱਚ ਸਾਡੇ ਆਪਣੇ ਪਰਿਵਾਰ ਵਿੱਚ ਭੈਣ ਭਰਾ ਵੀ ਹਨ, ਕਿਉਂਕਿ ਉਹ ਕਿਉਂ ਅਸੀਂ ਰੱਬ ਨੇ ਸਾਨੂੰ ਰੂਪ ਦਿੱਤਾ, ਅਸੀਂ ਜਨਮ ਲਿਆ ਆ, ਜਨਮ ਦੇ ਵਿੱਚ ਇਹ ਥੋੜ੍ਹਾ ਪਤਾ ਸੀ ਕਿ ਅਸੀਂ ਹੈਂਡੀਕੈਪ ਹੋ ਜਾਣਾ, ਕਿ ਹੈਂਡੀਕੈਪ ਹੋਣਾ ਸਾਡਾ ਅਪਾਹਿਜ ਹੋਣਾ ਕਿ ਇੰਨਾ ਦਰਦਨਾਕ ਕਿ ਲੋਕਾਂ ਦੇ ਅੰਦਰ ਸਾਡਾ ਦਰਦ ਨਹੀਂ ਹੈਗਾ ਕਿ ਲੋਕ ਸਾਡੇ ਨਾਲ ਖੜਨ ਲੱਗੇ ਸ਼ਰਮ ਕਰਦੇ ਆ। ਅਸੀਂ ਜਿੱਥੇ ਵੀ ਜਾਈਦਾ ਜਾਂ ਆਮ ਜਨਤਾ ਦੇ ਵਿੱਚ ਹੁਣ ਤੁਸੀਂ ਮੇਰੇ ਇੱਥੇ ਬਜ਼ੁਰਗ ਬੈਠੇ ਆ, ਮਾਤਾਵਾਂ ਮੇਰੀਆਂ ਭੈਣਾਂ ਬੈਠੀਆਂ ਆ, ਜਿਨ੍ਹਾਂ ਦੇ ਵਿੱਚ ਸਾਡੇ ਸਾਡੇ ਦਿਲ ਦੇ ਵਿੱਚ ਦਰਦ ਆ। ਕਹਿੰਦੇ ਜਾਂ ਵਿਕਲਾਂਗ ਆ, ਜਾਂ ਉਹਦੀ ਮਾਂ ਜਾਣਦੀ ਆ, ਜਾਂ ਫਿਰ ਉਹ ਵਿਕਲਾਂਗ ਦਾ ਦੁੱਖ ਵਿਕਲਾਂਗ ਹੀ ਜਾਣਦਾ। ਮੈਂ ਹਰ ਇੱਕ ਨੂੰ ਇਹੀ ਕਹਿਣਾ ਚਾਹੁੰਦਾ ਕਿ ਜਿੱਥੇ ਤੁਹਾਨੂੰ ਕੋਈ ਵਿਕਲਾਂਗ ਅਪਾਹਿਜ ਬੰਦਾ ਮਿਲਦਾ ਤਾਂ ਉਹਦੀ ਮਦਦ ਉਹਦੀ ਮਦਦ ਜ਼ਰੂਰ ਕਰੋ। ਮਦਦ ਬਹੁਤ ਕੁਛ ਹੋਇਆ, ਬਹੁਤ ਕੁਛ ਹੋ ਵੀ ਰਿਹਾ ਆ, ਪਰ ਸਾਡੇ ਵਿਕਲਾਂਗ ਵੱਲ ਕਿਸੇ ਦਾ ਧਿਆਨ ਨਹੀਂ ਹੈਗਾ। ਅੱਜ ਐਸੋਸੀਏਸ਼ਨਾਂ ਬਣੀਆਂ, ਗੁਰਜੰਟ ਜੀ ਬੜੀ ਦੇਰ ਤੋਂ ਮਿਹਨਤ ਕਰ ਰਹੇ ਆ ਹੈਂਡੀਕੈਪ ਦੇ ਲਈ, ਇਹਨਾਂ ਨੇ ਐਸੋਸੀਏਸ਼ਨ ਤਿਆਰ ਆ। ਕੁਲਦੀਪ ਜੀ ਸਾਡੇ ਪ੍ਰਧਾਨ ਜੀ ਆ ਸਭ ਦਿਵਿਆਂਗ ਤੋਂ, ਇਹਨਾਂ ਨੇ ਇੰਨੀ ਮਿਹਨਤ ਕਰ ਰਹੇ ਕਿ ਸਾਡੇ ਜਿਹੜੇ ਵਿਕਲਾਂਗ ਭਰਾ ਆ, ਭੈਣਾਂ ਆ, ਇਹਨਾਂ ਨੂੰ ਜਿਹੜੀਆਂ ਮੁਸ਼ਕਲਾਂ ਆਉਂਦੀਆਂ ਤੇ ਇਹਨਾਂ ਨੂੰ ਅਸੀਂ ਦੂਰ ਕਰੀਏ। ਇਹਨਾਂ ਨੂੰ ਦੂਰ ਕਿਸ ਤਰ੍ਹਾਂ ਕਰਨਾ ਇਹ ਤੁਸੀਂ ਆਪ ਜਾਣਦੇ ਆ, ਕਿਉਂਕਿ ਜਿਸ ਬੰਦੇ ਨੂੰ ਦੁੱਖ ਹੋਵੇ ਉਹਨੂੰ ਹੀ ਪਤਾ ਹੈ, ਉਹੀ ਆਪਣੇ ਦਿਲ ਦੀ ਗੱਲ ਦੱਸਦਾ। ਤੇ ਮੈਂ ਸਾਰਿਆਂ ਨੂੰ ਇੱਕੋ ਗੱਲ ਕਹਿ ਕੇ ਕਹਾਂਗਾ ਕਿ ਜਿੱਥੇ ਵੀ ਤੁਹਾਨੂੰ ਕੋਈ ਵਿਕਲਾਂਗ ਸਾਡਾ ਹੈਂਡੀਕੈਪ ਭਰਾ ਮਿਲੇ, ਉਸ ਦੀ ਮਦਦ ਜ਼ਰੂਰ ਕਰੋ, ਕਿਉਂਕਿ ਇਹ ਨਾ ਦੇਖੋ ਕਿ ਇਹ ਵਿਕਲਾਂਗ ਆ ਯਾਰ ਸਾਨੂੰ ਸ਼ਰਮ ਆਉਂਦੀ ਹੈ ਇਹਦੇ ਕੋਲ ਨਹੀਂ ਖੜਨਾ, ਕਿਉਂਕਿ ਸਾਡੇ ਨਾਲ ਇਹ ਗੱਲਾਂ ਬੀਤਦੀਆਂ ਬੀਤ ਵੀ ਰਹੀਆਂ ਆ ਕਿ ਸਾਡੇ ਨਾਲ ਖੜਨ ਲੱਗੇ ਲੋਕ ਸ਼ਰਮ ਵੀ ਕਰਦੇ ਆ। ਅਸੀਂ ਸਰਕਾਰੀ ਵਿਭਾਗਾਂ 'ਚ ਜਾਈਦਾ, ਸਰਕਾਰੀ ਦਫ਼ਤਰਾਂ 'ਚ ਵੀ ਸਾਡੇ ਨਾਲ ਇਹੀ ਹੁੰਦੇ ਆ ਕਿ ਸਾਨੂੰ ਜੇ ਕੋਈ ਲੀਡਰ ਦਾ ਬੰਦਾ ਕੋਈ ਅਫਸਰ ਕੋਲ ਜਾਂਦਾ, ਉਹ ਆਪਣਾ ਕੰਮ ਕਰਾਉਣ ਦੇ ਲਈ ਜਾਂਦਾ ਤੇ ਅਸੀਂ ਵਿਕਲਾਂਗ ਜਾਂਦੇ ਹਾਂ ਤੇ ਸਾਨੂੰ ਉਹ ਕਹਿੰਦੇ ਦੋ ਮਿੰਟ ਬੈਠੋ ਅਸੀਂ ਕੰਮ ਕਰਦੇ ਹਾਂ। ਜਿਹੜਾ ਬੰਦਾ ਸਿਫਾਰਸ਼ ਲੈ ਕੇ ਜਾਂਦਾ ਉਹਦਾ ਕੰਮ ਪਹਿਲਾਂ ਹੋ ਜਾਂਦਾ ਤਾਂ ਸਾਡਾ ਜਿਹੜਾ ਕੰਮ ਉਹ ਰੁਕ ਜਾਂਦਾ। ਇਸ ਤਰ੍ਹਾਂ ਕਿਉਂ? ਮੈਂ ਤਾਂ ਹਰ ਇੱਕ ਨੂੰ ਸਰਕਾਰੀ ਵਿਭਾਗ ਦੇ ਬੰਦੇ ਨੂੰ ਵੀ ਇਹ ਕਹਿਣਾ ਕਿ ਜਿਹੜਾ ਵਿਕਲਾਂਗ ਆ, ਵਿਕਲਾਂਗ ਨੂੰ ਮੋਹਰੇ ਲੈ ਕੇ ਚੱਲੋ, ਕਿਉਂਕਿ ਜੇ ਤੁਸੀਂ ਮੋਹਰੇ ਲੈ ਕੇ ਚੱਲੋਗੇ ਤਾਂ ਸਾਡੀ ਜਿਹੜੀ ਆ ਦੁੱਖ ਤਕਲੀਫ ਉਹ ਦੂਰ ਹੋਊਗੀ। ਜਦੋਂ ਵੀ ਤੁਹਾਨੂੰ ਕੋਈ ਮਿਲਦਾ ਤਾਂ ਉਹਦੀ ਮਦਦ ਜ਼ਰੂਰ ਕਰੋ ਜੀ। ਧੰਨਵਾਦ ਜੀ।
ਇਸ ਸਮਾਗਮ ਦੇ ਵਿੱਚ ਪਹੁੰਚਣਾ ਸੀ, ਪਰ ਉਹਨਾਂ ਦੇ ਜਿਹੜੇ ਰੁਝੇਵੇਂ ਨੇ ਉਹਨਾਂ ਕਾਰਨ ਨਹੀਂ ਪਹੁੰਚ ਸਕੇ। ਉਹਨਾਂ ਵੱਲੋਂ ਮੁੱਖ ਮਹਿਮਾਨ ਦੇ ਤੌਰ ਤੇ ਅੱਜ ਦੇ ਇਸ ਸਮਾਗਮ ਦੇ ਵਿੱਚ ਨਵਜੋਤ ਤਿਵਾੜੀ ਜੀ ਵਿਸ਼ੇਸ਼ ਤੌਰ ਤੇ ਹਾਜ਼ਰੀਆਂ ਭਰ ਰਹੇ ਨੇ। ਸੋ ਮੰਚ ਵੱਲੋਂ ਨਵਜੋਤ ਤਿਵਾੜੀ ਜੀ ਉਹਨਾਂ ਦਾ ਇੱਥੇ ਪਹੁੰਚਣ ਤੇ ਹਾਰਦਿਕ ਸਵਾਗਤ ਜੀ ਆਇਆਂ ਨੂੰ ਕਹਿੰਦੇ ਹਾਂ। ਸੋ ਮੈਂ ਜਿਹੜੇ ਕਿ ਹਲਕਾ ਇੰਚਾਰਜ ਨੇ ਹਿਊਮਨ ਰਾਈਟਸ ਮੰਚ ਆਲ ਇੰਡੀਆ, ਉਸ ਦੇ ਵਾਈਸ ਚੇਅਰਮੈਨ ਵੀ ਨੇ, ਉਹ ਆਪਣੇ ਵਿਚਾਰਾਂ ਦੇ ਨਾਲ ਸਵਾਗਤੀ ਸ਼ਬਦ ਹਾਜ਼ਰੀਨ ਨੂੰ ਕਹਿਣਗੇ ਮੰਚ ਤੇ।
ਦੇ ਵਿੱਚ ਅਸੀਂ ਸਾਰੇ ਕੰਮ ਮਤਲਬ ਬਿਲਕੁਲ ਜੋ ਵੀ ਪੈਸੇ ਲੈਣ ਦੇਣ ਦਾ ਹਿਸਾਬ ਨਾਲ ਹੋ ਜਾਂਦੇ ਨੇ, ਪਰ ਟਰਾਈਸਾਈਕਲ ਵਾਲੇ ਵੀਰ ਕਮਾ ਨਹੀਂ ਸਕਦੇ ਤੇ ਸਾਨੂੰ ਮਹਿਸੂਸ ਹੁੰਦਾ ਵੀ ਇਹਨਾਂ ਤੋਂ ਅਸੀਂ ਬਾਰਾਂ ਸੌ ਰੁਪਏ ਮੰਗ ਲਿਆ, ਨੌ ਸੌ ਰੁਪਏ ਮੰਗ ਲਿਆ, ਵੀ ਉਹ ਕਿੱਥੋਂ ਦੇਣਗੇ।
ਇਸ ਚੀਜ਼ ਨੂੰ ਮੈਂ ਮੈਂ ਮਹਿਸੂਸ ਕਰਦੇ ਹੋਏ ਮੈਂ ਸੋਚਿਆ ਵੀ ਜਿੱਥੇ ਵੀ ਤੁਹਾਡਾ ਕੈਂਪ ਲੱਗਿਆ ਮੈਨੂੰ ਤੁਸੀਂ ਬੁਲਾਓ ਤੇ ਮੈਂ ਪਹੁੰਚਾਂਗਾ। ਆਪਾਂ ਨੇ ਮਕੈਨਿਕ ਰੱਖਿਆ ਹੋਇਆ, ਆਪਾਂ ਨੂੰ ਵੀਹ ਹਜ਼ਾਰ ਤਨਖਾਹ ਦੇ ਰਹੇ ਹਾਂ। ਜੇ ਆਪਣੇ ਕੋਲ ਕੋਈ ਇਹੋ ਜਿਹੀ ਗੱਲ ਨਹੀਂ, ਇੱਕ ਘੰਟੇ ਦਾ ਕੰਮ ਹੁੰਦਾ ਹੈ, ਅੱਧੇ ਘੰਟੇ ਦਾ ਕੰਮ ਹੁੰਦਾ ਹੈ, ਕੋਈ ਫ੍ਰੀ ਵੀ ਕੀਤਾ ਜਾ ਸਕਦਾ, ਕੋਈ ਇਹੋ ਜਿਹੀ ਗੱਲ ਨਹੀਂ। ਪਰ ਜਿਹੜਾ ਸਮਾਨ ਦੀ ਗੱਲ ਹੈ, ਤੁਸੀਂ ਇਹ ਮੈਨੂੰ ਪ੍ਰੋਵਾਈਡ ਕਰਵਾਓ, ਅਸੀਂ ਫ੍ਰੀ ਆਫ ਕਾਸਟ ਹੀ ਪਾ ਕੇ ਦੇਵਾਂਗੇ, ਕੋਈ ਰਿਪੇਅਰ ਦਾ ਖਰਚਾ ਨਹੀਂ ਲਵਾਂਗੇ। ਸਾਡੇ ਕੋਲ ਟਰਾਈਸਾਈਕਲ ਦਾ ਤੁਹਾਡਾ ਸਮਾਨ ਅਵੇਲੇਬਲ ਹੋਣਾ ਚਾਹੀਦਾ, ਉਹ ਟਰਾਈਸਾਈਕਲ ਦੇ ਵਿੱਚ ਹੀ ਪੈਣਾ ਹੈ, ਕਿਸੇ ਹੋਰ ਆਈਟਮ 'ਚ ਨਹੀਂ ਪੈ ਸਕਦਾ। ਤੁਸੀਂ ਬਿਲਕੁਲ ਵੀ ਜਿਹੜੇ ਵੀਰ ਨੇ ਇਸ ਚੀਜ਼ ਦਾ ਸਟਾਕ ਸਾਡੇ ਕੋਲ ਪਹੁੰਚਾਉਣਾ ਹੈ, ਉਹ ਬਿਲਕੁਲ ਸਿਕਿਉਰ ਹੈ, ਕਿਉਂਕਿ ਇਹ ਲੱਗਣਾ ਹੀ ਟਰਾਈਸਾਈਕਲ 'ਚ ਹੈ ਤੇ ਅਸੀਂ ਉਹ ਸਾਰਾ ਕੁਝ ਫ੍ਰੀ ਪਾ ਕੇ ਦੇ ਰਹੇ ਹਾਂ ਤੇ ਕੋਈ ਇਹੋ ਜਿਹੀ ਗੱਲ ਨਹੀਂ ਹੈ ਜੀ। ਤੇ ਮੈਂ ਬਹੁਤੀਆਂ ਮਤਲਬ ਇਸ ਚੀਜ਼ 'ਚ ਗੱਲ 'ਚ ਕਰਨੀ ਚਾਹੁੰਦਾ, ਕਿਉਂਕਿ ਬਸ ਵੀਰ ਸਾਡੇ ਕੋਲ ਜੁੜ ਰਹੇ ਨੇ ਸਲਾਣੇ ਤੋਂ, ਉਧਰੋਂ ਮਤਲਬ ਸਾਡੇ ਖੰਨੇ ਏਰੀਏ 'ਚ ਕਾਫੀ ਦੂਰੋਂ ਦੂਰ ਬੰਦੇ ਆਉਂਦੇ ਨੇ। ਕਿਸੇ ਤੋਂ ਅਸੀਂ ਨੌ ਸੌ ਮੰਗਦੇ ਆ, ਕਿਸੇ ਤੋਂ ਪੰਜ ਸੌ ਮੰਗਦੇ ਆ, ਕਿਸੇ ਤੋਂ ਪੰਦਰਾਂ ਸੌ ਵੀ ਮੰਗਦੇ ਆ। ਉਹਦਾ ਰੀਜ਼ਨ ਇਹ ਹੈ ਵੀ ਉਹਨਾਂ ਦਾ ਸਾਨੂੰ ਸਮਾਨ ਲੈਣਾ ਕਰਨਾ ਪੈਂਦਾ, ਕੁਝ ਆਈਟਮਾਂ ਸਾਨੂੰ ਲੁਧਿਆਣੇ ਮਿਲਦੀਆਂ, ਕੋਈ ਸਾਨੂੰ ਕੁਰਾਲੀ ਤੋਂ ਵੀ ਮੰਗਵਾਉਣੀਆਂ ਪੈਂਦੀਆਂ, ਤੇ ਉਹ ਵਿਚਾਰੇ ਸੋਚਦੇ ਨੇ ਵੀ ਸਾਡੇ ਕੋਲ ਵੀ ਇਹ ਫ੍ਰੀ ਹੀ ਹੋਵੇ। ਉਹਦੇ ਵਿੱਚ ਦਿੱਕਤ ਇਹ ਹੁੰਦੀ ਹੈ ਵੀ ਜਦੋਂ ਉਹ ਕੋਈ ਈ ਰਿਕਸ਼ਾ ਇਹਦੇ ਟਰਾਈਸਾਈਕਲ ਨੂੰ ਕਿਵੇਂ ਨਾ ਕਿਵੇਂ ਸਾਡੇ ਕੋਲ ਟਰਾਂਸਪੋਰਟ ਰਾਹੀਂ ਲੈ ਕੇ ਆਉਂਦੇ ਨੇ, ਉਹਨਾਂ ਦਾ ਉਹਨੂੰ ਵੀ ਕਿਰਾਇਆ ਦੇਣਾ ਪੈਂਦਾ ਤੇ ਉਹ ਚੱਕ ਕੇ ਸਾਡੇ ਕੋਲ ਤਾਂ ਉੱਦਾਂ ਲਿਆ ਨਹੀਂ ਸਕਦੇ। ਫਿਰ ਉਹ ਕਈ ਵਾਰ ਕਹਿੰਦੇ ਨੇ ਜੀ ਵੀ ਇਸ ਚੀਜ਼ ਨੂੰ ਕੋਈ ਤੁਸੀਂ ਹੱਲ ਕਰੋ, ਗੱਲ ਕਰੋ। ਮੈਂ ਕਿਹਾ ਕੋਈ ਗੱਲ ਨਹੀਂ, ਮੈਨੂੰ ਮੌਕਾ ਮਿਲੇ ਤਾਂ ਮੈਂ ਜ਼ਰੂਰ ਗੱਲ ਕਰਕੇ ਆਵਾਂਗਾ। ਤੇ ਇਸ ਚੀਜ਼ ਲਈ ਤੁਸੀਂ ਧਿਆਨ ਦੇਣਾ ਹੈ। ਮੇਰੀ ਦਮਨ ਮੋਟਰ ਦੀ ਈ ਰਿਕਸ਼ਾ ਦੀ ਏਜੰਸੀ ਆ, ਫਰਮ ਰਜਿਸਟਰਡ ਹੈ, ਸਾਰਾ ਕੁਝ ਅਸੀਂ ਕਰਨ ਨੂੰ ਤਿਆਰ ਬੈਠੇ ਹਾਂ। ਅੱਗੇ ਤੁਹਾਡੀ ਮਰਜ਼ੀ ਹੈ ਜੀ, ਤੁਸੀਂ ਧਿਆਨ ਦੇਣਾ।
ਫੋਨ ਨੰਬਰ ਬੋਲੋ।
ਫੋਨ ਨੰਬਰ ਹੈਗਾ ਜੀ ਸਤਾਨਵੇਂ ਸੱਤ ਪਚਾਨਵੇਂ ਇੱਕੀ ਜ਼ੀਰੋ ਜ਼ੀਰੋ ਤਿੰਨ, ਸਤਾਨਵੇਂ ਸੱਤ ਪਚਾਨਵੇਂ ਇੱਕੀ ਜ਼ੀਰੋ ਜ਼ੀਰੋ ਤਿੰਨ।
ਉਹਨਾਂ ਨੇ ਵਿਚਾਰ ਸਾਂਝੇ ਕਰੇ ਨੇ, ਉਹਨਾਂ ਤੇ ਵੀ ਆਪਣਾ ਅਮਲ ਕਰਨ ਦਾ ਫਰਜ਼ ਬਣਦਾ। ਉਹਨਾਂ ਨੇ ਆਪਣਾ ਮੋਬਾਈਲ ਨੰਬਰ ਵੀ ਮੰਚ ਤੋਂ ਅਨਾਉਂਸ ਕੀਤਾ। ਸੋ ਜਿਹੜਾ ਇਹਨਾਂ ਦੇ ਤੱਕ ਕੰਮ ਆਪਾਂ ਨੂੰ ਆਪਾਂ ਇਹਨਾਂ ਤੋਂ ਹੀ ਕੰਮ ਲੈ ਸਕਦੇ ਹਾਂ। ਬਹੁਤ ਬਹੁਤ ਧੰਨਵਾਦ ਦਮਨ ਮੋਟਰ ਖੰਨਾ ਜੀ। ਨਵਜੋਤ ਤਿਵਾੜੀ ਜੀ, ਉਹਨਾਂ ਦਾ ਸਨਮਾਨ ਹੋ ਰਿਹਾ। ਯਾਦਗਾਰੀ ਤਸਵੀਰ ਸਰਦਾਰ ਗੁਰਿੰਦਰ ਸਿੰਘ ਟਿਵਾਣਾ ਜੀ, ਉਹਨਾਂ ਦਾ ਵੀ ਸਨਮਾਨ ਹੋ ਰਿਹਾ। ਹਾਂਜੀ, ਯਾਦਗਾਰੀ ਤਸਵੀਰਾਂ। ਗੁਰਦੀਪ ਕੌਰ ਸੁਪਰਵਾਈਜ਼ਰ ਸੀਡੀਪੀਓ ਦਫ਼ਤਰ ਦੋਰਾਹਾ, ਅੱਗੇ ਹੋ ਜਾਓ। ਮੈਡਮ ਪ੍ਰਿਯੰਕਾ ਨੰਦਾ ਜੀ, ਬਲਾਕ ਕੋਆਰਡੀਨੇਟਰ ਸੀਡੀਪੀਓ ਦਫ਼ਤਰ ਦੋਰਾਹਾ। ਗੁਰਜੰਟ ਸਿੰਘ ਖੱਟੜਾ ਜੀ, ਉਹ ਵੀ ਇਸ ਰਸਮ ਦੇ ਵਿੱਚ ਆਪਣੀਆਂ ਸੇਵਾਵਾਂ ਨਿਭਾ ਰਹੇ ਨੇ।
ਪ੍ਰਿਯੰਕਾ ਨੰਦਾ ਜੀ, ਜਗਜੀਤ ਸਿੰਘ, ਕੁਲਦੀਪ ਸਿੰਘ ਲੁਧਿਆਣੇ ਤੋਂ ਪਹੁੰਚੇ ਨੇ, ਉਹ ਵੀ ਇਸ ਸਨਮਾਨ ਦੀ ਰਸਮ ਦੇ ਵਿੱਚ।
ਆਓ ਜੀ ਆਓ।
ਖੱਟੜਾ ਸਾਹਿਬ, ਹੋਰ ਦੱਸਿਓ ਨਾਮ। ਬਲਵਿੰਦਰ ਸਿੰਘ ਬਿੱਟਾ ਜੀ ਆਪਣੇ ਵਿਚਾਰ ਵੀ ਸਾਂਝੇ ਕਰਕੇ ਗਏ ਨੇ, ਉਹਨਾਂ ਨੂੰ ਵੀ ਬੇਨਤੀ ਆ ਕਿ ਉਹ ਵੀ ਮੰਚ ਤੋਂ ਸਨਮਾਨ ਲੈ ਲੈਣ।
ਆ ਜਾ, ਆ ਜਾ।
ਰਣਵੀਰ ਸਿੰਘ ਜੀ, ਉਹਨਾਂ ਨੂੰ ਬੇਨਤੀ ਹੈ ਕਿ ਉਹ ਵੀ। ਅਮਰੀਕ ਸਿੰਘ ਧੂਰਕੋਟ, ਬਲਵਿੰਦਰ ਸਿੰਘ ਬਿੱਟਾ ਜੀ ਤੇ ਅਮਰੀਕ ਸਿੰਘ ਧੂਰਕੋਟ, ਉਹ ਵੀ ਆ ਜਾਣ। ਹਾਂਜੀ, ਯਾਦਗਾਰੀ ਤਸਵੀਰ।
ਸਾਹਮਣੇ ਦੇਖੋ ਜੀ, ਤਸਵੀਰ ਲੈਣੀ ਹੈ।
ਸੰਸਥਾ ਦੇ ਕੁਝ ਜਿਹੜੇ ਨੁਮਾਇੰਦੇ ਚੁਣੇ ਨੇ, ਉਹਨਾਂ ਨੂੰ ਨਿਯੁਕਤੀ ਪੱਤਰ ਵੀ ਦੇਣੇ ਨੇ। ਸੋ ਜਿਹੜੇ ਨਿਯੁਕਤੀ ਪੱਤਰਾਂ ਦੀ ਰਸਮ ਉਹ ਨਿਭਾਈ ਜਾ ਇਮਾਨਦਾਰੀ ਨਾਲ, ਤਨਦੇਹੀ ਦੇ ਨਾਲ ਨਿਭਾਉਣਗੇ। ਅੱਜ ਦੀ ਜਿਹੜੀ ਉਹਨਾਂ ਨੂੰ ਜ਼ਿੰਮੇਵਾਰੀ ਮਿਲੀ ਆ, ਉਹ ਇਸ ਜ਼ਿੰਮੇਵਾਰੀ ਤੋਂ ਭਲੀ ਭਾਂਤ ਜਾਣੂ ਨੇ, ਵਾਕਫ ਨੇ। ਰਜੀਆ ਭੱਠਲ ਜੀ ਤੋਂ ਇਲਾਵਾ।
ਇਹ ਜੀ ਮੇਨ ਮਕਸਦ ਸਾਡੇ ਭਾਰਤ ਦੇ ਚੋਣ ਕਮਿਸ਼ਨ ਵੱਲੋਂ ਹਦਾਇਤਾਂ ਦਿੱਤੀ ਗਈ ਸੀ ਵੀ ਜਿਹੜੇ ਹੈਗੇ ਨੇ ਦਿਵੰਗ, ਤੁਹਾਡੇ ਉਹਨਾਂ ਦੇ ਵੋਟਰ ਦੇ ਬਾਰੇ ਚ ਜਾਗਰੂਕ ਕੀਤਾ ਜਾਵੇ ਤੇ ਇਹਨਾਂ ਦੇ ਡੀਸੀ ਸਾਹਿਬ ਨੇ, ਐਸਡੀਐਮ ਸਾਹਿਬ ਨੇ, ਸਾਡੇ ਵਰਿੰਦਰ ਜੀ ਹੈਗੇ ਟਿਵਾਣਾ ਸਾਹਿਬ, ਅਫਸਰ ਸਾਹਿਬਾਨ ਸਾਡੇ ਲੋਕ ਭਲਾਈ ਦੇ ਜ਼ਿਲ੍ਹਾ, ਇਹਨਾਂ ਨੇ ਜੀ ਬਹੁਤ ਉਦਮਾਂ ਤੱਕ ਇਹ ਪਹੁੰਚਾਈ ਸਾਡੇ ਕੋਲ ਗੱਲ। ਇਸ ਕਰਕੇ ਅਸੀਂ ਇਹਨਾਂ ਨੂੰ ਜਾਗਰਤ ਕੈਂਪ ਔਰ ਇਹਨਾਂ ਜਿਹੜੇ ਆ ਮਤਲਬ ਦਿਵੰਗ ਨੇ, ਇਹਨਾਂ ਦੇ ਅਸੀਂ ਫਾਰਮ ਜਿਹੜਾ ਹੈਗਾ ਜਾਗਰਤ ਕੈਂਪ ਲਾਇਆ ਗਿਆ।
ਦਬੰਗ ਕਿਹੜੇ ਕਿਹੜੇ ਇਲਾਕਿਆਂ ਤੋਂ ਪਹੁੰਚੇ ਨੇ ਤੇ ਕਿਹੜੀਆਂ ਕਿਹੜੀਆਂ ਇੱਥੇ ਪ੍ਰਮੁੱਖ ਸ਼ਖਸੀਅਤਾਂ ਪਹੁੰਚੀਆਂ ਇਸ ਸਮਾਗਮ ਵਿੱਚ?
ਉਹਦੇ ਵਿੱਚ ਜੀ ਸਾਡੇ ਮੁੱਖ ਮਹਿਮਾਨ ਵਰਿੰਦਰ ਟਿਵਾਣਾ ਜੀ, ਸਾਡੇ ਅਫਸਰ ਮਹਿਮਾਨ ਤੇ ਬਾਕੀ ਤਹਿਸੀਲਦਾਰ ਸਾਹਿਬ ਸਾਡੇ ਮਨੋਜ ਤਿਵਾੜੀ ਜੀ, ਉਹ ਵੀ ਵਿਸ਼ੇਸ਼ ਤੌਰ ਤੇ ਇੱਥੇ ਪਹੁੰਚੇ ਨੇ। ਐਸਡੀਐਮ ਸਾਹਿਬ ਸਾਡੇ ਆਉਣਾ ਸੀ, ਇਸ ਕਰਕੇ ਇਹਨਾਂ ਦੇ ਮੁੱਖ ਮਹਿਮਾਨ ਸਾਡੇ ਤਿਵਾੜੀ ਸਾਹਿਬ ਜੀ, ਤਹਿਸੀਲਦਾਰ ਸਾਹਿਬ ਇੱਥੇ ਪਹੁੰਚੇ ਨੇ। ਮੈਂ ਬਾਕੀ ਇਲਾਕੇ ਦੀਆਂ ਜਿੰਨੀ ਮਾਨ ਸ਼ਖਸੀਅਤਾਂ ਨੇ ਅਲੱਗ-ਅਲੱਗ ਡਿਪਾਰਟਮੈਂਟਾਂ ਦੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਖਾਸ ਕਰ ਮੈਂ ਆਪਣੇ ਨਗਰ ਵਾਸੀਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਵੱਡਾ ਤਕੜਾ ਸਹਿਯੋਗ ਦਿੱਤਾ ਹੈ। ਬਹੁਤ ਬਹੁਤ ਧੰਨਵਾਦ। ਜੈ ਹਿੰਦ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ।
ਸਰ, ਨਿਯੁਕਤੀ ਪੱਤਰ ਵੀ ਦਿੱਤੇ ਗਏ ਨੇ, ਕਿਹੜੇ ਕਿਹੜੇ ਬੰਦਿਆਂ ਨੂੰ ਨਿਯੁਕਤੀ ਪੱਤਰ ਦਿੱਤੇ ਗਏ ਨੇ ਅੱਜ?
ਅਸੀਂ ਸਾਡੇ ਵੈਲਫੇਅਰ ਸੁਸਾਇਟੀ ਵਾਂਗੂ ਸਾਨੂੰ ਰਜੀਆ ਸੁਲਤਾਨਾ ਸਾਡੇ ਭੱਠਲ, ਇਹਨੂੰ ਮਹਿਲਾ ਵਿੰਗ ਦਾ ਪ੍ਰੈਜ਼ੀਡੈਂਟ ਬਣਾਇਆ ਗਿਆ ਤੇ ਸਾਡੇ ਗਗਨਦੀਪ ਜੀ, ਇਹਨੂੰ ਮੀਡੀਆ ਇੰਚਾਰਜ ਬਣਾਇਆ ਗਿਆ। ਬਾਕੀ ਤੁਹਾਡਾ ਹੀ ਮੈਂ ਮੀਡੀਆ ਇੰਚਾਰਜ ਦਾ ਬਹੁਤ ਬਹੁਤ ਧੰਨਵਾਦ ਕਰਦਾ ਪੱਤਰਕਾਰਾਂ ਦਾ, ਜਿਨ੍ਹਾਂ ਨੇ ਸਾਡੀ ਵਿਸ਼ੇਸ਼ ਤੌਰ ਤੇ ਗੱਲ ਦੇਸ਼ ਔਰ ਵਿਦੇਸ਼ ਦੇ ਵਿੱਚ ਪਹੁੰਚਾਉਣੀ ਹੈ। ਮੈਂ ਸਾਡੇ ਅਫਸਰ ਸਾਹਿਬਾਨਾਂ ਦੀ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ।
ਡਾਕਟਰ ਸਾਹਿਬ ਡਾਕਟਰ ਸਾਹਿਬ ਕੋਈ ਭੰਡਾਰਾ ਵੀ ਚਲਾਇਆ ਜਾ ਰਿਹਾ?
ਦੇਖੋ ਜੀ, ਇਹ ਤਾਂ ਕੁਦਰਤ ਵੱਲੋਂ ਸਾਰਾ ਸਿਸਟਮ ਹੋ ਰਿਹਾ ਜੀ, ਕੋਈ ਐਸੀ ਬਾਤ ਨਹੀਂ ਹੈ, ਇਹ ਤਾਂ ਪ੍ਰਮਾਤਮਾ ਕਰਾਂਦਾ ਸਾਰਾ ਛਕਣ ਦਾ ਭੋਜਨ ਹੈ।
ਅੱਜ ਦਾ ਜਿਹੜਾ ਪ੍ਰੋਗਰਾਮ ਅਸੀਂ ਲੁਧਿਆਣਾ ਜ਼ਿਲ੍ਹੇ ਦੇ ਪਾਇਲ ਹਲਕੇ ਦੇ ਵਿੱਚ ਕਰ ਰਹੇ ਹਾਂ, ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਵੋਟਾਂ ਦਾ ਸੀਜ਼ਨ ਸ਼ੁਰੂ ਹੋ ਚੁੱਕਿਆ ਹੈ। ਵੋਟਾਂ ਨੂੰ ਅਸੀਂ ਇੱਕ ਤਿਉਹਾਰ ਦੀ ਤਰ੍ਹਾਂ ਮਨਾ ਰਹੇ ਹਾਂ ਤੇ ਡਾਕਟਰ ਸਾਹਿਬ ਨੂੰ, ਗੁਰਜੰਟ ਸਿੰਘ ਨੂੰ ਮੈਂ ਸਾਰਿਆਂ ਨੂੰ ਰਿਕੁਐਸਟ ਕੀਤੀ ਸੀ ਵੀ ਇੱਕ ਪਿੰਡਾਂ ਦੇ ਆਪਣੇ ਜਿਹੜੇ ਬਜ਼ੁਰਗ ਨੇ, ਜਿਹੜੇ ਸਾਡੇ ਦਿਵਿਆਂਗਜਨ ਭੈਣ ਭਰਾ ਨੇ ਜਾਂ ਜਿੰਨੇ ਵੀ ਸਾਡੇ ਜ਼ਿਲ੍ਹੇ ਦੇ, ਲੁਧਿਆਣਾ ਜ਼ਿਲ੍ਹੇ ਦੇ ਵੋਟਰ ਨੇ, ਵੀ ਆਪਾਂ ਉਹਨਾਂ ਨੂੰ ਵੱਧ ਤੋਂ ਵੱਧ ਜਾਗਰੂਕ ਕਰੀਏ ਵੀ ਇੱਕ ਜੂਨ ਦੋ ਹਜ਼ਾਰ ਚੌਵੀ ਨੂੰ ਜਿਹੜੀਆਂ ਵੋਟਾਂ ਪੈਣੀਆਂ ਨੇ, ਸਾਰੇ ਲੋਕ ਆਪਾਂ ਆਪਣੇ ਵੋਟ ਦੇ ਅਧਿਕਾਰ ਦੀ ਵਰਤੋਂ ਕਰੀਏ। ਇਸੇ ਲੜੀ ਦੇ ਵਿੱਚ ਅਸੀਂ ਅੱਜ ਘੁਡਾਣੀ ਕਲਾਂ ਦੇ ਵਿੱਚ ਇਹ ਪ੍ਰੋਗਰਾਮ ਰੱਖਿਆ ਸੀਗਾ, ਜਿੱਥੇ ਤੁਹਾਡੇ ਸਾਹਮਣੇ ਹੀ ਕਿੰਨੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਬਜ਼ੁਰਗ ਨੇ ਜਾਂ ਸਾਡੇ ਦਿਵਿਆਂਗਜਨ ਭੈਣ ਭਰਾ, ਸਮਾਜ ਦੇ ਸਾਡੇ ਹੋਰ ਮੈਂ- ਸਾਡੀਆਂ ਮਹਿਲਾਵਾਂ, ਹਨਾ ਜੀ, ਸਾਰੇ ਜੁੜੇ ਹੋਏ ਨੇ। ਸਾਡੇ ਸਟਾਫ ਸੀਡੀਪੀਓ ਦਫ਼ਤਰ ਤੋਂ ਤੇ ਹੋਰ ਸਾਰੇ ਵੀ ਸਾਡੇ ਐਸਡੀਐਮ ਦਫ਼ਤਰ ਤੋਂ ਆਏ ਪਹੁੰਚੇ ਨੇ। ਤੇ ਅਸੀਂ ਸਾਰਿਆਂ ਨੇ ਇਹੀ ਸੁਨੇਹਾ, ਸਾਰਿਆਂ ਨੂੰ ਬੇਨਤੀ ਹੈ ਤੁਹਾਡੇ ਮੀਡੀਆ ਦੇ ਰਾਹੀਂ ਵੀ ਜਿੰਨੀਆਂ ਵੀ ਤੁਸੀਂ ਵੱਧ ਤੋਂ ਵੱਧ ਵੋਟਾਂ ਉਸ ਦਿਨ ਪਾ ਸਕਦੇ ਹੈਗੇ ਹੋ, ਇੱਕ ਜੂਨ ਦੋ ਹਜ਼ਾਰ ਚੌਵੀ ਤੁਸੀਂ ਵੱਧ ਤੋਂ ਵੱਧ ਵੋਟਾਂ ਪਾਓ। ਕੋਈ ਵੀ ਵੋਟ ਇਹੋ ਜਿਹੀ ਨਾ ਰਹੇ ਵੀ ਜਿਹਦੀ ਵੋਟ ਬਣੀ ਹੋਈ ਆ ਬੰਦਾ ਵੋਟ ਨਾ ਪਾ ਸਕੇ। ਇਸ ਕੰਮ ਦੇ ਲਈ ਇਲੈਕਸ਼ਨ ਕਮਿਸ਼ਨ ਵੱਲੋਂ ਵਿਸ਼ੇਸ਼ ਪ੍ਰਬੰਧ ਵੀ ਕੀਤੇ ਗਏ ਨੇ ਸਾਰੇ ਹੀ ਪੋਲਿੰਗ ਸਟੇਸ਼ਨਾਂ ਦੇ ਵਿੱਚ, ਤੇ ਮੈਂ ਸਾਰਿਆਂ ਨੂੰ ਤੁਹਾਡੇ ਮਾਧਿਅਮ ਰਾਹੀਂ ਅਪੀਲ ਕਰਾਂਗਾ ਕਿ ਵੋਟ ਦੀ ਵਰਤੋਂ ਜ਼ਰੂਰ ਕਰਿਓ।
ਹੈਂਡੀਕੈਪਟਸ ਨੂੰ ਲੈ ਕੇ ਕੋਈ ਮਤਲਬ ਈਵੀਐਮ ਮਸ਼ੀਨਾਂ ਰਾਹੀਂ ਜਾਂ ਬੈਲਟ ਪੇਪਰਾਂ ਰਾਹੀਂ ਜਾਂ ਹੋਰ ਸਮੱਗਰੀ ਰਾਹੀਂ ਉਹਨਾਂ ਨੂੰ ਜਾਗਰੂਕ ਵੀ ਕੀਤਾ ਗਿਆ ਇੱਥੇ?
ਜੀ ਜੀ ਅਸੀਂ ਜਿਹੜੇ ਹੈਂਡੀਕੈਪਡ ਸਾਡੇ, ਤੁਸੀਂ ਕਹਿ ਰਹੇ ਹੋ ਦਿਵਿਆਂਗਜਨ ਹੈਗੇ ਨੇ ਸਾਡੇ ਭਰਾ ਭੈਣ ਭਰਾ, ਮੈਂ ਤੁਹਾਨੂੰ ਦੱਸਣਾ ਚਾਹਾਂਗਾ ਜਿਹੜਾ ਸਾਡਾ VOTING machine ਦਾ ਜਿਹੜਾ ਬੈਲਟ ਯੂਨਿਟ ਹੁੰਦਾ, ਬੈਲਟ ਯੂਨਿਟ ਦੇ ਸੱਜੇ ਹੱਥ ਜਿੱਥੇ ਬਟਨ ਹੁੰਦੇ ਨੇ, ਬਟਨਾਂ ਦੇ ਸੱਜੇ ਹੱਥ ਨਾ ਬਰੇਲ ਭਾਸ਼ਾ ਦੇ ਵਿੱਚ ਲਿਪੀ, ਬਰੇਲ ਲਿਪੀ ਦੇ ਵਿੱਚ ਲਿਖਿਆ ਹੁੰਦਾ ਹੈ ਸੀਰੀਅਲ ਨੰਬਰ ਵੀ ਕਿਸ, ਸੋਲਾਂ ਸੀਰੀਅਲ ਨੰਬਰ ਹੁੰਦੇ ਨੇ ਵੀ ਕਿਸ ਕੈਂਡੀਡੇਟ ਦਾ ਸੀਰੀਅਲ ਨੰਬਰ ਕਿੰਨਾ ਹੈਗਾ। ਬਰੇਲ ਬੈਲਟ ਯੂਨਿਟ ਹੁੰਦੇ ਹੈਗੇ ਨੇ। ਇਸ ਤੋਂ ਇਲਾਵਾ ਜਿਹੜੇ ਚੱਲਣ ਫਿਰਨ ਤੋਂ ਅਸਮਰੱਥ ਬਜ਼ੁਰਗ ਨੇ, ਚਾਹੇ ਦਿਵਿਆਂਗਜਨ ਨੇ, ਉਹਨਾਂ ਦੇ ਲਈ ਹਰ ਪੋਲਿੰਗ ਸਟੇਸ਼ਨ ਦੇ ਉੱਤੇ ਵੀਲ ਚੇਅਰ ਦਾ ਪ੍ਰਬੰਧ ਹੈ। ਜਿੱਥੇ ਕਮਿਸ਼ਨ ਵੱਲੋਂ ਇਹ ਵੀ ਹਦਾਇਤ ਹੈ ਵੀ ਜਿੱਥੇ ਵੀਲ ਵੱਧ ਆਪਣੇ ਹੈਗੇ ਨੇ ਸਾਡੇ ਦਿਵਿਆਂਗਜਨ ਭੈਣ ਭਰਾ, ਜੇ ਉਹਨਾਂ ਤੋਂ ਨਹੀਂ ਉਹ ਕੈਪੇਬਲ ਹੈਗੇ ਉੱਥੇ ਬੂਥ ਤੇ ਆ ਸਕਦੇ, ਨਹੀਂ ਆ ਸਕਦੇ, ਤਾਂ ਅਸੀਂ ਉਹਨਾਂ ਨੂੰ ਪਿਕ ਐਂਡ ਡ੍ਰੌਪ the facility ਵੀ ਦੇਵਾਂਗੇ। ਤੇ ਹੋਰ ਬਹੁਤ ਸਾਰੀਆਂ ਅਸ਼ੋਰਡ ਮਿਨੀਮਮ ਫੈਸਿਲਿਟੀਜ਼ ਨੇ ਜਿਹੜੀਆਂ ਕਮਿਸ਼ਨ ਵੱਲੋਂ ਉਹ ਹਰੇਕ ਬੂਥ ਦੇ ਉੱਤੇ ਇੰਸ਼ੋਰ ਕੀਤੀਆਂ ਗਈਆਂ ਨੇ, ਜਿਵੇਂ ਕਿ ਟੈਂਟ ਹੋ ਗਿਆ, ਸ਼ੇਡ ਹੋ ਗਏ, ਪਾਣੀ ਦਾ ਪ੍ਰਬੰਧ ਹੋ ਗਿਆ ਜੀ, ਟਾਇਲਟਸ ਹੋ ਗਏ, ਹੈ ਨਾ ਜੀ। ਇਹ ਸਾਰਾ ਪ੍ਰਬੰਧ ਕਮਿਸ਼ਨ ਵੱਲੋਂ ਕੀਤਾ ਗਿਆ। ਇਸੇ ਤੁਹਾਨੂੰ ਇਸੇ ਗੱਲਾਂ ਤੋਂ ਅਸੀਂ ਵਾਰ-ਵਾਰ ਇਹੀ ਅਪੀਲ ਕਰਦੇ ਹਾਂ ਵੀ ਤੁਸੀਂ ਵੱਧ ਤੋਂ ਵੱਧ ਆਪਣੇ ਵੋਟ ਦੇ ਅਧਿਕਾਰ ਦੀ ਜ਼ਰੂਰ ਵਰਤੋਂ ਕਰੋ।
ਸਤਿ ਸ਼੍ਰੀ ਅਕਾਲ ਜੀ, ਮੈਂ ਲਾਈਫ ਕੋਚ ਰਣਦੀਪ ਸਿੰਘ ਘੁਡਾਣੀ ਕਲਾਂ।
ਠੀਕ ਹੈ।
ਅੱਜ ਸੈਮੀਨਾਰ ਸੀਗਾ ਦਿਵਿਆਂਗ ਲੋਕਾਂ ਲਈ, ਤਾਂ ਉਹਨਾਂ ਨੂੰ ਜਾਗਰੂਕ ਕਰਨ ਲਈ ਸੀਗਾ, ਖਾਸ ਕਰਕੇ ਜ਼ਿੰਦਗੀ ਦੇ ਕਨਸੈਪਟ ਵੀ ਸਮਝਾਏ ਸਨ। ਤੇ ਇੱਕ ਚੀਜ਼ ਇਹ ਵੀ ਸਮਝਾਈ ਜਾਵੇ, ਉਹ ਸਰੀਰਕ ਤੌਰ ਤੇ ਦਿਵਿਆਂਗ ਹੋ ਸਕਦੇ ਆ, ਮਾਨਸਿਕ ਤੌਰ ਤੇ ਨਹੀਂ ਹੈਗੇ।
ਚੜ੍ਹਦੀ ਕਲਾ ਦਾ ਜਿਹੜਾ ਜਜ਼ਬਾ ਹੈ, ਇਹ ਗੁਰੂ ਸਾਹਿਬ ਨੇ ਸਾਨੂੰ ਸਭ ਨੂੰ ਦਿੱਤਾ ਹੈ। ਸੋ ਇਹਦਾ ਸਰੀਰ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ। ਤੁਸੀਂ ਪਹਿਲਾਂ ਵੀ ਵਧੀਆ ਸੀ, ਅੱਜ ਵੀ ਵਧੀਆ ਹੋ ਤਾਂ ਕੱਲ੍ਹ ਵੀ ਵਧੀਆ ਹੀ ਰਹੋਗੇ। ਜੇ ਸੋਚ ਉੱਚੀ ਹੈ ਉੱਚੀ ਹੈ ਤਾਂ ਸਭ ਕੁਝ ਵਧੀਆ ਸਾਡੇ ਲਈ। ਜੇ ਅਸੀਂ ਮਨ ਦੇ ਤੌਰ ਤੇ ਨੀਵੇਂ ਹੋ ਗਏ ਨਾ, ਫਿਰ ਸਭ ਔਖਾ ਸਾਡੇ ਲਈ। ਸੋ ਚੜ੍ਹਦੀ ਕਲਾ 'ਚ ਰਹਿਣਾ, ਪੋਜ਼ਿਟਿਵ ਰਹਿਣਾ, ਇਹੀ ਸਾਡਾ ਮਿਸ਼ਨ ਹੈ, ਇਹੀ ਆਪਾਂ ਸਾਰਿਆਂ ਨੂੰ ਦੱਸਣਾ ਤੇ ਤੁਸੀਂ ਵੀ ਇਦਾਂ ਹੀ ਰਹਿਣਾ। ਆਪਣੇ ਆਪ ਨੂੰ ਕਦੇ ਵੀ ਅਲੱਗ ਫੀਲ ਨਹੀਂ ਕਰਨਾ ਵੀ ਸਮਾਜ ਤੋਂ ਅਸੀਂ ਅਲੱਗ ਹੈ। ਤੁਸੀਂ ਅਸੀਂ ਸਾਰੇ ਇੱਕੋ ਹੀ ਹੈ ਤੇ ਅਸੀਂ ਸਾਰੇ ਇੱਕ ਹੀ ਸਮਾਜ ਦਾ ਹਿੱਸਾ, ਆਪਾਂ ਅਲੱਗ-ਅਲੱਗ ਨਹੀਂ ਹੈਗੇ। Thank you ਜੀ, ਸਤਿ ਸ਼੍ਰੀ ਅਕਾਲ।
ਹਾਂ ਵੀਰੇ, ਦੇ ਆਉਂਦੇ ਆ।